ਭਿਆਨਕ ਸੜਕ ਹਾਦਸਾ ਵਾਪਰਿਆ ਤੇ ਇਸ ਸੜਕ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ। ਤਾਂ ਮ੍ਰਿਤਕ ਨੌਜਵਾਨਾਂ ਦੀ ਪਛਾਣ ਇੱਕ ਦੀ ਲਾਡੀ ਦੇ ਵਜੋਂ ਹੋਈ ਆ, ਦੂਜੇ ਦੀ ਪਛਾਣ ਜਤਿੰਦਰ ਵਜੋਂ ਹੋਈ ਆ। ਲਾਡੀ ਅਤੇ ਜਤਿੰਦਰ ਜਿਹੜੇ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਦੀ ਪਾਰਟੀ ਕਰ ਰਹੇ ਸਨ, ਤਾਂ ਕੁਝ ਸਮਾਨ ਲੈਣ ਦੇ ਲਈ ਉਹ ਜਦੋਂ ਕਿਸੇ ਦੁਕਾਨ ਤੇ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਂਦਾ। ਤਾਂ ਵੇਖ ਸਕਦੇ ਹੋ ਗੱਡੀ ਦਾ ਹਾਲ ਕੀ ਹੋਇਆ। ਦਰਅਸਲ ਇਹ ਦੋਸਤ ਜਿਹੜੇ ਕਿਸੇ ਦੋਸਤ ਦੀ ਬਰਥਡੇ ਪਾਰਟੀ ਕਰ ਰਹੇ ਸਨ, ਤਾਂ ਜਦੋਂ ਉਹ ਕੋਈ ਸਮਾਨ ਲੈਣ ਦੁਕਾਨ ਤੇ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਇੱਕ ਜਗ੍ਹਾ ਤੇ ਪਿੰਡ ਰੋਗਲਾ ਦੇ ਨਜ਼ਦੀਕ ਹੀ ਪੁਲ ਦਾ ਕੰਮ ਚੱਲ ਰਿਹਾ, ਤਾਂ ਉੱਥੇ ਜੋ ਹੰਪ ਬਣੇ ਹੋਏ ਸੀਗੇ ਤੇ ਉੱਥੇ ਇਹ ਗੱਡੀ ਆਊਟ ਆਫ ਕੰਟਰੋਲ ਹੋ ਜਾਂਦੀ ਆ। ਤਾਂ ਤੁਸੀਂ ਜੋ ਹਾਦਸਾ ਵਾਪਰਿਆ ਹੈਗਾ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼ਾਇਦ ਗੱਡੀ ਦੀ ਜਿਹੜੀ ਰਫ਼ਤਾਰ ਆ ਉਹ ਵੀ ਜ਼ਿਆਦਾ ਹੋ ਸਕਦੀ ਹੈ, ਜਿਸ ਕਾਰਨ ਇੰਨੀ ਭਿਆਨਕ ਜਿਹੜੀ ਉਹ ਟੱਕਰ ਹੋਈ ਆ। ਤਾਂ ਜੋ ਉੱਥੇ ਸਪੀਡ ਬ੍ਰੇਕਰ ਇੱਕ ਤਰ੍ਹਾਂ ਬਣਾਏ ਹੋਏ ਸੀਗੇ, ਤਾਂ ਉੱਥੇ ਗੱਡੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਸਿੱਧੀ ਜਾ ਦਰਖਤ ਦੇ ਨਾਲ ਟਕਰਾਉਂਦੀ ਹੈਗੀ ਆ। ਤਾਂ ਵਰਨਾ ਗੱਡੀ ਵੇਖ ਸਕਦੇ ਹੋ ਕਿ ਉਸ ਦਾ ਹਾਲ ਕੀ ਹੋਇਆ। ਤੇ ਇੱਕ ਪਾਸੇ ਇਹ ਦੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇੱਕ ਤਸਵੀਰ ਲਾਡੀ ਨਾਮ ਦੇ ਨੌਜਵਾਨ ਦੀ ਹੈਗੀ ਹੈ ਤੇ ਦੂਜੀ ਤਸਵੀਰ ਜਤਿੰਦਰ ਨਾਮ ਦੇ ਨੌਜਵਾਨ ਦੀ ਹੈਗੀ ਆ। ਤਾਂ ਲਾਡੀ ਜੋ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਸੀਗਾ ਤੇ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਦੀ ਉਹ ਪਾਰਟੀ ਕਰ ਰਹੇ ਸਨ, ਤਾਂ ਵਰਨਾ ਗੱਡੀ ਤੇ ਸਵਾਰ ਹੋ ਕੇ ਜਦੋਂ ਉਹ ਸਮਾਨ ਲੈਣ ਦੇ ਲਈ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਂਦਾ। ਤਾਂ ਦੋਨੇ ਦੋਸਤਾਂ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ। ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ। ਤਾਂ ਪਿੰਡ ਰੋਗਲਾ ਹੈਗਾ, ਦਿੜਬਾ ਦਾ ਪਿੰਡ ਇਹ ਰੋਗਲਾ ਪਿੰਡ ਹੈ, ਜਿੱਥੇ ਇਹ ਮੰਦਭਾਗਾ ਜਿਹੜਾ ਭਾਣਾ ਉਹ ਵਾਪਰਿਆ ਹੈਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਹਾਦਸੇ ਦੀਆਂ ਤਸਵੀਰਾਂ ਨੇ। ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ। ਦੋ ਜਵਾਨ ਪੁੱਤ ਜਿਹੜੇ ਪਿੰਡ ਦੇ ਵਿੱਚੋਂ ਚਲੇ ਗਏ ਨੇ, ਤਾਂ ਦੋ ਘਰਾਂ ਦੇ ਚਿਰਾਗ ਬੁਝ ਗਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦਾ ਹਾਲ ਕੀ ਹੋਇਆ। ਪੰਜਾਬ ਦੇ ਵਿੱਚ ਇੰਨੀ ਦਿਨੀ ਗੱਲ ਕੀਤੀ ਜਾਵੇ ਤਾਂ ਧੁੰਦ ਜਿਹੜੀ ਆ ਉਹ ਬਹੁਤ ਜ਼ੋਰਾਂ ਦੇ ਨਾਲ ਪੈ ਰਹੀ ਆ, ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਆ। ਆਮ ਤੌਰ ਤੇ ਆਪਾਂ ਦੇਖਦੇ ਆ ਕਈ ਵਾਰ ਧੁੰਦ ਦੇ ਕਾਰਨ ਹਾਦਸੇ ਵਾਪਰ ਜਾਂਦੇ ਨੇ, ਕਈ ਵਾਰ ਸਪੀਡ ਜਿਹੜੀ ਉਹ ਜ਼ਿਆਦਾ ਹੁੰਦੀ ਆ, ਉਸ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਨੇ, ਜਾਂ ਫਿਰ ਗਲਤੀ ਕਿਸੇ ਦੀ ਹੁੰਦੀ ਆ, ਭੁਗਤਣੀ ਕਿਸੇ ਨੂੰ ਪੈ ਜਾਂਦੀ ਆ, ਕੋਈ ਓਵਰਟੇਕ ਕਰਨ ਦਾ, ਕੋਈ ਉਸ ਦੌਰਾਨ ਕਿਸੇ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਆ। ਤਾਂ ਇਸ ਕਰਕੇ ਧੁੰਦ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ। ਤੇ ਪਿੰਡ ਵਾਸੀਆਂ ਨੇ ਇਹ ਵੀ ਹੁਣ ਅਪੀਲ ਕੀਤੀ ਆ ਕਿ ਜੋ ਪੁਲ ਬਣਾਉਣ ਦਾ ਕੰਮ ਚੱਲ ਰਿਹਾ ਉਹ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਸ ਜਗ੍ਹਾ ਦੇ ਉੱਪਰ 2 ਤੋਂ 3 ਹਾਦਸੇ ਜਿਹੜੇ ਹੋ ਚੁੱਕੇ ਨੇ। ਠੇਕੇਦਾਰ ਨੂੰ ਪਿੰਡ ਵਾਸੀਆਂ ਦਾ ਕਹਿਣਾ ਕਿ ਅਸੀਂ ਬਹੁਤ ਵਾਰ ਕਹਿ ਚੁੱਕੇ ਆ ਕਿ ਇਹ ਕੰਮ ਜਲਦ ਖਤਮ ਕੀਤਾ ਜਾਵੇ, ਕਿਉਂਕਿ ਇੱਥੇ ਪਹਿਲਾਂ ਹਾਦਸੇ ਵਾਪਰਿਆ ਤੇ ਹੁਣ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ। ਤਾਂ ਇਹ ਤਸਵੀਰਾਂ ਤੁਹਾਨੂੰ ਨੌਜਵਾਨਾਂ ਦੀਆਂ ਦਿਖਾ ਰਹੇ ਆ ਤੇ ਦੋਨੇ ਦੋਸਤਾਂ ਦੇ ਇਕੱਠਿਆਂ ਸੰਸਕਾਰ ਕੀਤੇ ਗਏ ਨੇ। ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ। ਤਾਂ ਸੰਗਰੂਰ ਦਾ ਪਿੰਡ ਇਹ ਰੋਗਲਾ ਹੈਗਾ, ਦੋਨੇ ਨੌਜਵਾਨ ਜਿਹੜੇ ਪਿੰਡ ਰੋਗਲਾ ਦੇ ਹੀ ਰਹਿਣ ਵਾਲੇ ਸਨ।
ਬਾਈ, ਇੱਕ ਭਤੀਜਾ ਲੱਗਦਾ ਸੀ ਮੇਰਾ, ਇੱਕ ਭਰਾ ਲੱਗਦਾ ਜੀ, ਆਪਣੇ ਲਾਣੇ 'ਚੋਂ ਸੀਗਾ।
ਤਰ੍ਹਾਂ ਵਾਪਰੀ ਬਾਈ ਜੀ?
ਬਾਈ, ਵਾਪਰੀ ਘਟਨਾ ਦਾ ਕੱਲ੍ਹ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ, ਉਹਦਾ ਜਨਮ ਦਿਨ ਸੀ। ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋ ਰਹੇ ਤੇ ਜਿਹੜੇ ਪੜ੍ਹਦੇ ਤੇ ਇਹਨਾਂ ਨੇ ਪਾਰਟੀ ਕਰੀ ਤੀ, ਕੋਈ ਸਮਾਨ ਸਮੂਨ ਲੈਣ ਗਏ ਤੀ ਜੀ ਖਾਣ ਪੀਣ ਵਾਲਾ। ਬਸ ਉੱਥੋਂ ਮੁੜਦੇ ਹੋਏ ਦੇ ਸਾਨੂੰ ਤਾਂ ਹੀ ਪਤਾ ਲੱਗਿਆ ਵੀ ਕਹਿੰਦੇ ਐਕਸੀਡੈਂਟ ਹੋ ਗਿਆ ਬਾਈ। ਪਹਿਲਾਂ ਵੀ ਦੋ ਤਿੰਨ ਵਾਰ ਐਕਸੀਡੈਂਟ ਹੋ ਚੁੱਕੇ ਨੇ, ਪਰ ਠੇਕੇਦਾਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ। ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਹਾਂ, ਪਰ ਉਹਨਾਂ ਨੇ ਕੋਈ ਧਿਆਨ ਨਹੀਂ। ਉਹ ਕਹਿੰਦੇ ਵੀ ਇਹ ਤਾਂ ਐਂ ਚੱਲੀ ਜਾਂਦਾ ਸੀ, ਛੇਤੀ ਤਿਆਰ ਕਰਦੇ ਹਾਂ, ਐਂ ਕਰਦੇ ਹਾਂ, ਵਾਹ ਕਰਦੇ ਹਾਂ। ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ, ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ, ਨਾ ਕੋਈ ਸੇਫਟੀ ਹੈ।
ਬਾਈ ਜੀ, ਇੱਕ ਇਹ ਪਰਿਵਾਰ ਜਿਵੇਂ ਦੇਖਦੇ ਹੋ ਤੁਸੀਂ, ਮੁੰਡੇ ਨੇ ਬਾਹਰ ਜਾਣਾ ਸੀ, ਤੁਸੀਂ ਦੱਸ ਰਹੇ ਹੋ ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀ।
ਜਾਣਾ ਸੀ ਬਾਈ ਜੀ, ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ, ਦੂਜੇ ਦੀ ਵੀ ਫਾਈਲ ਲਾਈ ਹੋਈ ਸੀਗੀ। ਆਮ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ, ਖੇਤੀਬਾੜੀ ਨਾਲ ਸੰਬੰਧਿਤ ਆ, ਖੇਤੀਬਾੜੀ ਨਾਲ ਹੀ ਗੁਜ਼ਾਰਾ ਚੱਲਦਾ ਬਾਈ ਜੀ।
ਬਾਈ ਜੀ, ਬਹੁਤ ਮੰਦਭਾਗੀ ਘਟਨਾ ਅੱਜ ਵਾਪਰੀ ਹੈ।
ਬਾਈ ਮੈਂ ਸਾਰਾ ਪਿੰਡ ਝੰਜੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ। ਪਿੰਡ 'ਚ ਰੋਟੀ ਨਹੀਂ ਪੱਕੀ ਬਾਈ ਜੀ।
ਗੱਡੀ ਕਿਹੜੀ ਸੀ ਬਾਈ ਜੀ?
ਬਾਈ, ਵਰਨਾ ਗੱਡੀ ਸੀਗੀ।
ਖਤਮ ਹੋ ਗਈ ਬਾਈ ਗੱਡੀ?
ਬਾਈ, ਬਿਲਕੁਲ ਖਤਮ ਹੋ ਗਈ ਬਾਈ ਜੀ।
ਬਾਈ, ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਾਈ, ਅਸੀਂ ਤਾਂ ਮੰਗ ਕਰਦੇ ਹਾਂ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਨੇ ਰਸਤਾ ਪੱਟਿਆ ਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ, ਉਹਨਾਂ ਦੀ ਠੇਕੇਦਾਰ ਦੀ ਅਣਗਹਿਲੀ ਕਾਰਨ ਹੋਇਆ।
ਇਹ ਕੱਲ੍ਹ ਸ਼ਾਮ ਨੂੰ ਜੀ ਦਿੜਬੇ ਵੱਲੋਂ ਆ ਰਹੇ ਤੇ ਰੋਗਲੇ ਪਿੰਡ ਨੂੰ, ਜਿਹੜਾ ਪੁਲ ਬਣ ਰਿਹਾ ਹੈ, ਉਹਦੇ ਹੰਪ ਕਾਰਨ ਗੱਡੀ ਕੁਛ ਹੋ ਸਕਦਾ ਤੇਜ਼ ਹੋਵੇ, ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ, ਕੰਟਰੋਲ ਨਾ ਹੋਇਆ ਤਾਂ ਪੁਲ ਟੱਪ ਕੇ ਗੱਡੀ ਜਿਹੜਾ ਇੱਕ ਉੱਥੇ ਟਾਹਲੀ ਸੀ ਉਹਦੇ ਵਿੱਚ ਵੱਜੀ ਅਤੇ ਮੌਕੇ 'ਤੇ ਮੌਤ ਹੋ ਗਈ। ਅਸੀਂ ਇਹਨਾਂ ਨੂੰ ਬਾਬਾ ਅਰਸੀਆਂ ਨੇ ਹਸਪਤਾਲ ਲੈ ਕੇ ਗਏ, ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਇਹਨਾਂ ਜਵਾਬ ਦੇ ਦਿੱਤਾ। ਤਾ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ, ਸਾਡਾ ਮਨ ਨਹੀਂ ਖੜ੍ਹਿਆ ਹੈਗਾ ਅਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ।
ਕਿੰਨੇ ਬੰਦੇ ਸੀ ਬਾਈ ਜੀ ਗੱਡੀ 'ਚ?
ਦੋ ਬੰਦੇ ਸੀ ਗੱਡੀ 'ਚ ਜੀ।
ਦੋਨੇ ਦੋਸਤ ਸੀ, ਇੱਕੇ ਪਿੰਡ ਦੇ ਸੀ?
ਹਾਂ, ਦੋਨੇ ਦੋਸਤ ਸੀ ਜੀ, ਰੋਗਲੇ ਪਿੰਡ ਦੇ ਸੀਗੇ ਜੀ, ਸਤਿੰਦਰ ਸਿੰਘ ਅਤੇ ਲਾਡੀ ਸਿੰਘ।
ਕਿੰਨੀ ਕੁ ਉਮਰ ਸੀ ਬਾਈ ਜੀ ਮੁੰਡਿਆਂ ਦੀ?
ਇਹ ਤਕਰੀਬਨ ਜੀ ਇੱਕ ਮੁੰਡੇ ਦਾ 18-20 ਕੁ ਸਾਲ ਉਮਰ ਸੀ ਜੀ, ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ।
ਬਾਈ ਜੀ, ਪਤਾ ਲੱਗਿਆ ਬਾਹਰ ਬੂਰ ਵੀ ਜਾਣਾ ਸੀ ਮੁੰਡਿਆਂ ਨੇ?
ਹਾਂਜੀ, ਇਹਨਾਂ ਨੇ ਬਾਹਰ ਜਾਣਾ ਸੀ ਜੀ। ਪਹਿਲਾਂ ਜਿਹੜਾ ਮੁੰਡਾ ਸਤਿੰਦਰ ਹੈ, 22 ਸਾਲ ਦਾ ਮੁੰਡਾ, ਉਹਨੇ ਬਾਹਰ ਗਿਆ ਸੀ ਪਹਿਲਾਂ, ਫਿਰ ਆ ਗਿਆ ਸੀ ਦੁਬਾਰਾ, ਫਿਰ ਉਹਨੇ ਮਤਲਬ ਜਾਣਾ ਸੀ। ਜਿਹੜਾ ਲਾਡੀ ਹੈ, ਇਹਦਾ ਭਰਾ ਹੈ ਜਿਹੜਾ, ਉਹ ਗਿਆ ਹੋਇਆ ਹੈ ਅਤੇ ਉਹਦਾ ਜਨਮ ਦਿਨ ਸੀ, ਉਹਦੇ ਜਨਮ ਦਿਨ ਕਰਕੇ ਬੈਠੇ ਸੀ ਤੇ ਮਾੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਕ, ਅਤੇ ਬਸ ਕੁਛ ਲੈਣ ਗਏ ਸੀ ਬਾਜ਼ਾਰ 'ਚੋਂ ਅਤੇ ਆਉਂਦੇ ਹੋਏ ਇਹ ਹਾਦਸਾ ਵਾਪਰਿਆ ਉਹਨਾਂ ਨਾਲ।
ਬਾਈ ਜੀ, ਪਿੰਡ 'ਚ ਬਹੁਤ ਸੋਗ ਦੀ ਲਹਿਰ ਹੈ।
ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ। ਅੱਜ ਸਾਨੂੰ ਜਿਹੜਾ ਦੁੱਖ ਹੈ ਦੁਬਾਰੇ ਇਹ ਦੋ ਮੁੰਡੇ ਜਦੋਂ ਮਰੇ ਸਾਡੇ ਵਿਹੜੇ ਦੇ ਵਿੱਚ, ਬਗੇਸਰਾ ਪੱਤੀ ਦੇ ਵਿੱਚ, ਦੁਬਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਤਾ।
ਲਵੇ ਲਵੇ ਸੀ ਘਰ ਇਹਨਾਂ ਦੋਨਾਂ ਦੇ?
ਨਹੀਂ, ਲਵੇ ਨਹੀਂ ਜੀ, ਇੱਕੋ ਖੇਤ 'ਚ ਰਹਿੰਦੇ ਨੇ ਜੀ ਲਾਡੀ ਸਿੰਘ ਦੇ ਤਾਂ, ਤੇ ਇਹ ਪਿੰਡ 'ਚ ਰਹਿੰਦੇ ਨੇ ਜੀ।
ਫਰਕ ਹੈ ਜੀ, ਲਾਣਾ ਵੀ ਅੱਡੋ ਅੱਡ।
ਇਹ ਮੋੜੀ ਗੱਡ ਨੇ ਜੀ, ਇਹ ਪੂਣੀਆਂ ਪਰਿਵਾਰ 'ਚੋਂ ਨੇ ਜੀ।
ਹੁਣ ਇੱਕ ਹੀ ਜਗ੍ਹਾ ਤੇ ਫਿਰ ਇਕੱਠੇ ਸੰਸਕਾਰ ਕਰਨਾ?
ਹਾਂਜੀ, ਦੋਨਾਂ ਸੰਸਕਾਰ ਇੱਕ ਥਾਂ 'ਤੇ ਹੀ ਕਰਿਆ ਗਿਆ ਜੀ।
ਇਹ ਤਾਂ ਜੀ ਦਿੜਬੇ ਗਏ ਸੀਗੇ, ਆਉਂਦੇ ਹੋਏ ਕੁਦਰਤੀ ਇਹ ਭਾਣਾ ਵਾਪਰ ਗਿਆ। ਪੁਲ ਬਣਦਾ ਸੀ ਰਾਹ 'ਚ, ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ, ਗੱਡੀ ਉੱਤੋਂ ਦੀ ਛਾਲ ਮਾਰ ਗਈ, ਦੋਵੇਂ ਵਿੱਚੇ ਮਰ ਗਏ ਦੋਵੇਂ ਮੁੰਡੇ ਉਸੇ ਟਾਈਮ।
ਦੋਨਾਂ ਦੀ ਡੈਥ ਹੋ ਗਈ?
ਹਾਂ ਜੀ, ਦੋਵਾਂ ਦੀ।
ਕਿਹੋ ਜਿਹਾ ਪਰਿਵਾਰ ਸੀਗਾ ਜੀ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਉਹ?
ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ। ਦੋਏ ਮੁੰਡੇ ਟਰੈਕਟਰ ਚਲਾਉਂਦੇ ਤੇ ਉਹ ਉਹਨਾਂ ਦਾ ਚਲਾਉਂਦਾ ਸੀ, ਇਹ ਆਪਦਾ ਚਲਾਉਂਦਾ ਸੀ। ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀਗੇ।
ਬਾਹਰ ਵਗੈਰਾ ਵੀ ਜਾਣਾ ਸੀ ਬੱਚੇ ਨੇ ਜੀ?
ਹਾਂ ਜੀ, ਇੱਕ ਮੁੰਡੇ ਨੇ ਜਾਣਾ ਸੀਗਾ, ਮੋੜੀ ਗੰਡਾਂ ਦੇ ਮੁੰਡੇ ਨੇ। ਇਹ ਸਾਡਾ ਪੂਣੀਆਂ ਪਰਿਵਾਰ ਦਾ ਬੰਦਾ ਸੀ।
ਹਾਂਜੀ, ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ੍ਹ ਸ਼ਾਮ ਦਾ ਹੀ ਜਦੋਂ ਦੀ ਇਹ ਘਟਨਾ ਵਾਪਰੀ ਹੈ 7:45 ਵਜੇ ਦੀ, ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ।
ਦੋਨੇ ਮੁੰਡੇ ਤੁਹਾਡੇ ਪਿੰਡ ਦੇ ਰਹਿਣ ਵਾਲੇ ਸੀ?
ਹਾਂਜੀ, ਸਾਡੇ ਪਿੰਡ ਦੇ ਰਹਿਣ ਵਾਲੇ ਦੇ ਤੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜ੍ਹੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ, ਛੋਟੀ ਉਮਰ ਸੀ ਉਹਨਾਂ ਦੀ।
ਕਿਹੋ ਜਿਹਾ ਸੁਭਾਅ ਸੀ ਮੁੰਡਿਆਂ ਦਾ ਜੀ, ਕਿੰਨੇ ਕੁ ਪਿੰਡ ਦੇ ਵਿੱਚ?
ਬਹੁਤ ਵਧੀਆ, ਠੀਕ ਨੇਕ ਸੁਭਾਅ ਦੇ, ਪਰਿਵਾਰ ਵੀ ਨੇਕ ਸੁਭਾਅ ਦੇ ਨੇ ਇਹਨਾਂ ਦੇ, ਵਧੀਆ ਸ਼ਰੀਫ ਸੀ। ਇੱਕ ਮੁੰਡੇ ਦਾ ਡੈਡੀ ਦੀ ਡੈਥ ਹੋਈ ਹੋਈ ਹੈ ਜੀ।